ਆ ਦੇਖੋ, ਲੋਕਾਂ 'ਚ ਖੜੇ ਆ ਤੇ ਲੋਕ ਵੋਟ ਪਾ ਰਹੇ ਆ। ਤੇ ਇੱਕ ਗੱਲ ਮੈਂ ਹੁਣੀ ਦੇਖਿਆ, ਮੈਂ ਤਾਂ ਪਹਿਲਾਂ ਹੀ ਇਹ ਗੱਲ ਕਹਿੰਦਾ ਸੀ ਵੀ ਮੇਰੇ ਭਰਾਵੋ ਲੁਧਿਆਣੇ ਵਾਲਿਓ, ਅਸੀਂ ਇੱਥੇ
ਬਲਵਿੰਦਰ ਸਿੰਘ।
ਹਾਂ, 55, 56, 57, 58, 351 ਵੀ ਹੈ।
ਖੜੇ ਆ, ਤੁਹਾਡੇ 'ਚ ਖੜੇ ਆ ਤੇ ਵੋਟਾਂ ਪੈ ਰਹੀਆਂ, ਤੇ ਸਾਡੇ ਕਾਂਗਰਸ ਪਾਰਟੀ ਦੇ ਕੈਂਡੀਡੇਟ ਨੇ ਜਿਹੜੇ,
ਹਾਂਜੀ।
ਟਿਕ ਦਿਓ ਟਿਕ।
ਉਹ ਅੱਜ ਵੋਟ ਵਾਲੇ ਦਿਨ ਹੀ ਗਿੱਦੜਬਾਹਾ ਨੂੰ ਨਿਕਲ ਗਏ।
ਪਹਿਲੇ ਬਲਵਿੰਦਰ ਸਿੰਘ। ਹਲੋ ਜੀ, ਹਲੋ। ਕਿਹੜੇ ਸੀਗੇ?
355 ਤੋਂ ਸ਼ੁਰੂ ਕਰੋ।
ਆ ਮੈਂ ਹੁਣੀ ਦੇਖ ਰਿਹਾ ਸੀ
55, 56, 57, 58,
58।
ਵੀ ਉਹ ਵੋਟ ਆ ਜਿਹੜੀ ਉੱਥੇ
ਚਾਰ ਵੋਟਾਂ।
300 ਨਾ 6
ਆਪਣੀ
ਤਿੰਨ ਦਿਓ।
ਨੇ।
6,
ਮੁਕਤਸਰ 'ਚ ਪਾਉਣ ਗਏ ਹੋਏ ਆ।
351 ਵੀ ਹੈ।
55, 56, 57, 58।
ਤੇ ਅੱਜ ਤੁਸੀਂ ਦੇਖ ਲਓ ਵੀ ਵੋਟਾਂ ਵਾਲੇ
ਹਾਂ,
ਇਹ ਹੋਰ ਕਿਹੜਾ ਜੀ?
ਦਿਨ
ਕਿੰਨੇ ਚ ਹੈ?
ਇਹ ਵੀ ਠੀਕ, ਹਰਮੀਤ ਵੀ ਹੈ।
ਇਹ ਪਤਲੀ ਗਲੀ ਤੋਂ ਨਿਕਲ ਕੇ
ਕਿੰਨੇ ਚ?
ਹਰਮੀਤ।
ਉਹ ਮੁਕਤਸਰ ਨੂੰ, ਗਿੱਦੜਬਾਹਾ ਨੂੰ ਚਲੇ ਗਏ। ਤੇ ਅੱਜ ਮੈਂ ਸਾਰੇ ਕਾਂਗਰਸੀਆਂ ਨੂੰ ਵੀ ਕਹਿਣਾ ਚਾਹੁੰਦਾ ਵੀ ਤੁਸੀਂ ਕਾਹਦੇ ਲਈ ਟੇਬਲ ਲਾ ਕੇ ਬੈਠੇ ਹੋ?
351 351।
ਜਿਹਦੇ ਲਈ ਲਾਈ ਬੈਠੇ ਹੋ ਉਹ ਤਾਂ ਚਲੇ ਗਏ
6 ਵੋਟਾਂ ਨੇ, ਪੰਜ ਨੇ,
6 ਵੋਟਾਂ।
ਮੁਕਤਸਰ ਸਾਹਿਬ, ਗਿੱਦੜਵਾਹੇ ਨੂੰ।
ਇੱਕ ਰਹਿ ਗਿਆ। 352।
ਦੇਖ ਲਓ, ਉਹਨਾਂ ਦੇ ਫੇਸਬੁੱਕ ਤੇ ਦੇਖ ਲਿਓ। ਤੇ ਆਹ ਜਿਹੜੇ ਲੁਧਿਆਣੇ ਵਾਲੇ ਨੇ, ਉਹ ਲੁਧਿਆਣੇ ਵਾਲੇ ਜਿਨ੍ਹਾਂ ਨੇ ਡਿਵੈਲਪਮੈਂਟ ਕਰਨੀ ਆ,
351।
ਆਈ ਕੰਮ ਲੱਗ।
ਜਿਨ੍ਹਾਂ ਨੇ ਮੋਦੀ ਜੀ ਤੋਂ ਸਾਰਾ ਕੁਝ ਕਰਵਾਉਣਾ ਹੈ, ਉਹ ਤੁਹਾਡੇ ਵਿੱਚ ਖੜੇ ਆ। ਤੇ ਇਹੀ ਮੈਂ ਅੰਤਰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ ਉਦਣ ਦਾ ਬਈ ਬਾਹਰਲਾ ਵਰਸਿਸ ਘਰ ਦਾ। ਜਿਹੜਾ ਘਰ ਦਾ ਉਹ ਘਰੇ ਹੀ ਰਹਿਣਾ, ਜਿਹੜਾ ਬਾਹਰੋਂ ਆਇਆ ਉਹਨੇ ਬਾਹਰ ਹੀ ਰਹਿਣਾ।
ਆ ਲਓ ਜੀ।
ਤੇ ਇਸ ਕਰਕੇ ਹੁਣ ਤੁਸੀਂ ਅੱਜ ਦੇਖ ਲਿਓ, ਮੈਂ ਤੁਹਾਨੂੰ ਉਦੋਂ ਕਹਿੰਦਾ ਸੀ ਵੀ ਕਾਂਗਰਸ ਦੇ ਕੈਂਡੀਡੇਟ ਉਹਨਾਂ ਨੇ ਆਪਣੀ ਵੋਟ ਵੀ ਲੁਧਿਆਣੇ 'ਚ ਨਹੀਂ ਉਹਨਾਂ ਦੀ, ਨਾ ਉਹਨਾਂ ਨੇ ਪਾਉਣੀ ਹੈ।
ਹਾਂ, 6 ਵੋਟਾਂ।
ਜੇ ਥੋੜਾ ਜਿਹਾ ਵੀ ਲੁਧਿਆਣੇ ਦਾ ਹੁੰਦਾ, ਉਹਨਾਂ ਨੂੰ ਵੋਟ ਚੇਂਜ ਹੋ ਸਕਦੀ ਸੀ, ਵੋਟ ਤਾਂ ਕਿਤੇ ਬਣਾ ਲਓ ਕੈਂਡੀਡੇਟ ਨੇ, ਪਰ ਉਹਨਾਂ ਨੇ ਵੋਟ ਨਹੀਂ ਚੇਂਜ ਕਰਾਈ, ਉਹਨਾਂ ਨੇ ਵੋਟ ਨਹੀਂ ਬਣਾਈ ਲੁਧਿਆਣੇ ਦੀ, ਕਿਉਂਕਿ ਉਹ ਲੁਧਿਆਣੇ ਦੇ ਹੈ ਨਹੀਂ, ਨਾ ਲੁਧਿਆਣੇ ਦੀ ਤਰਜੀਹ ਆ। ਉਹ ਸਿਰਫ ਇੱਥੇ ਪੈਸੇ ਇਕੱਠੇ ਕਰਨ ਕੰਪੇਨ ਚ ਆਏ ਸੀ, ਉਹ ਪੈਸੇ ਇਕੱਠੇ ਕਰ ਲਏ ਤੇ ਅੱਜ ਆਪਣਾ ਉਹ ਨਿਕਲ ਗਏ ਮੁਕਤਸਰ ਸਾਹਿਬ ਨੂੰ ਤੇ ਗਿੱਦੜਬਾਹਾ ਨੂੰ। ਹੁਣ ਤੁਸੀਂ ਫੈਸਲਾ ਕਰ ਲਓ ਕਾਂਗਰਸ ਵਾਲਿਓ ਵੀ ਤੁਸੀਂ ਲੁਧਿਆਣੇ ਵਾਲਿਆਂ ਨੂੰ ਵੋਟ ਪਾਉਣੀ ਆ, ਆਪਣੇ ਪਰਿਵਾਰ ਨੂੰ ਪਾਉਣੀ ਆ, ਜੇ ਜਿਹੜਾ ਅੱਜ ਹੀ ਚਲੇ ਗਏ ਉਹਨਾਂ ਨੂੰ ਤੁਸੀਂ ਵੋਟ ਆ, ਜਿਨ੍ਹਾਂ ਨੇ ਤੁਹਾਡੇ ਕਰਕੇ ਆਪਣੀ ਵੋਟ ਵੀ ਲੁਧਿਆਣੇ ਨਹੀਂ ਬਣਾਈ। ਨਹੀਂ ਤਾਂ ਮਹੀਨੇ 'ਚ ਜੇ ਲੁਧਿਆਣੇ ਨਾਲ ਪਿਆਰ ਹੁੰਦਾ ਤਾਂ ਵੋਟ ਬਣਾ ਲੈਂਦੇ, ਪਰ ਉਹਨਾਂ ਨੇ ਵੋਟ ਨਹੀਂ ਬਣਾਉਣੀ ਸਮਝੀ, ਕਿਉਂਕਿ ਉਹਨਾਂ ਦਾ ਦਿਲ, ਉਹਨਾਂ ਦਾ ਪਿਆਰ ਉੱਥੇ ਹੀ ਆ, ਤੁਹਾਡੇ ਲਈ ਨਹੀਂ। ਇਸ ਕਰਕੇ ਕਾਂਗਰਸ ਪਾਰਟੀ ਦੇ ਜਿੰਨੇ ਵੀ ਇਸ ਵੇਲੇ ਆਪਣੇ ਬੂਥ ਲਾਏ ਬੈਠੇ ਆ, ਉਹ ਬੂਥ ਨਾਲ ਹੀ ਬੀਜੇਪੀ ਦੇ ਨਾਲ ਰਲਾ ਲੈਣ ਤੇ ਡਿਵੈਲਪਮੈਂਟ ਦੀ, ਤਰੱਕੀ ਦੀ ਜਿਹੜੀ ਗੱਲ ਆ ਉਹ ਬੀਜੇਪੀ ਨੇ ਕਰਨੀ ਆ ਤੇ ਉਹ ਚ ਆਪਾਂ ਪਿੱਛੇ ਨਹੀਂ ਰਹਿਣਾ। ਉਹ ਮੋਦੀ ਸਾਹਿਬ ਦੀ ਸਰਕਾਰ ਬਣ ਰਹੀ ਆ, ਸਵੇਰ ਦੇ ਲੋਕ ਲੱਗੇ ਆ ਲਾਈਨਾਂ 'ਚ। ਇਸ ਵਾਰ ਤਾਂ ਪਹਿਲੀ ਵਾਰ ਆਏ, ਓਪਨਲੀ ਚੈਨਲਾਂ ਮੂਹਰੇ ਕਹਿ ਰਹੇ ਆ ਲੋਕ ਵੀ ਅਸੀਂ ਵੋਟ ਸਿਰਫ ਤੇ ਸਿਰਫ ਡਿਵੈਲਪਮੈਂਟ ਨੂੰ ਪਾਉਣੀ ਆ, ਡਿਵੈਲਪਮੈਂਟ ਮਤਲਬ ਮੋਦੀ ਸਾਹਿਬ ਨੂੰ ਪਾਉਣੀ ਆ। ਮੈਂ ਸਮਝਦਾ ਹਜ਼ਾਰਾਂ ਵੀਡੀਓਜ਼ ਨੇ ਜਿਹੜੇ ਉਹ ਬਣ ਕੇ ਵਾਇਰਲ ਹੋ ਰਹੀਆਂ ਏ। ਧੰਨਵਾਦ, ਜੈ।